ਅੰਗਦ ਲੋਕ ਨਿਕੰਦਨ ਅਮਰ ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ। ਨਾਨਕ ਭਗਤ ਨਾਨਕ ਭਗਤ ਵੈਰਾਗ। ਗੁਰੂ ਗ੍ਰੰਥ ਸਾਹਿਬ ਜੀ ਉਦਦ ਬੰਦੋਂ ਵਾਰ ਵਾਰ। ਹਰ ਜੁਗ ਜਾਗਤ ਗੁਰੂ ਅਗਾਰੀ, ਇਕ ਕੁਸ਼ਟੀ ਜਿਸ ਤਨ ਦੁਖ ਭਾਰੀ। ਪਰਿਉ ਰਹਿ ਰਾਵਰ ਕੈ ਦੁਆਰੇ, ਗਾਵਤ ਗੀਤ ਹਸਾਵਤ ਸਾਰੇ। Waheguru ji ka Khalsa, Waheguru ji ki fateh। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਹੋਈ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਸਮੂਹ ਸੰਗਤ ਜੀ ਆਓ। ਸਤਿਗੁਰਾਂ ਦੀ ਅਪਾਰ ਮਿਹਰ ਬਖਸ਼ਿਸ਼ ਦਾ ਸਦਕਾ ਧੰਨ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਪਵਿੱਤਰ ਇਤਿਹਾਸ ਦੀ ਲੜੀਵਾਰ ਕਥਾ ਕਰਦੇ ਹੋਏ ਆਪਾਂ ਲਾਹੇ ਪ੍ਰਾਪਤ ਕਰ ਰਹੇ ਹਾਂ। ਸਤਿਗੁਰਾਂ ਨੇ ਕਿਰਪਾ ਕੀਤੀ ਹੈ ਸਾਡੇ ਸਾਰਿਆਂ ਤੇ, ਚਰਨਾਂ ਦਾ ਪਿਆਰ ਬਖਸ਼ਿਆ ਹੈ। ਆਓ ਗੁਰੂ ਚਰਨਾਂ ਨਾਲ ਜੁੜ ਕਰਕੇ ਸਤਿਗੁਰਾਂ ਦੇ ਚਰਨਾਂ ਦੀ ਹਾਜ਼ਰੀ ਲਵਾਈਏ, ਸਤਿਗੁਰਾਂ ਦੇ ਪਵਿੱਤਰ ਇਤਿਹਾਸ ਦੀ ਕਥਾ ਸਰਵਣ ਕਰਦੇ ਹੋਏ ਲਾਹੇ ਪ੍ਰਾਪਤ ਕਰੀਏ। ਕੱਲ੍ਹ ਦੇ ਦੀਵਾਨ ਦੇ ਵਿੱਚ ਆਪਾਂ ਸਰਵਣ ਕਰ ਰਹੇ ਸੀ ਕਿ ਇੱਕ ਤਪਾ ਜਿਹੜਾ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਨਾਲ ਬੜੀ ਜੈਲਸ ਰੱਖਦਾ ਹੈ, ਸਤਿਗੁਰਾਂ ਦੀ ਜੈ ਜੈਕਾਰ ਵੇਖ ਕੇ ਬੜਾ ਦੁਖੀ ਹੁੰਦਾ ਇਹਦੇ ਵਿੱਚ, ਤੇ ਲੋਕਾਂ ਨੂੰ ਕਹਿੰਦਾ ਹੈ ਮੇਰੇ ਪਾਸ ਆਓ, ਮੇਰੇ ਕੋਲ ਰਿੱਧੀਆਂ ਸਿੱਧੀਆਂ ਹਨ। ਤੇ ਇੱਦਾਂ ਦੇ ਵਚਨ ਵਿਲਾਸ ਵੀ ਕਰਦਾ ਹੈ, ਨਿੰਦਿਆ ਵੀ ਬੜੀ ਕਰਦਾ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਦਇਆ ਦੇ ਪੁੰਜ ਨੇ, ਧੀਰਜ ਦੇ ਦਾਤੇ ਨੇ, ਤੇ ਜਿਹੜੀ ਚੱਲ ਰਹੀ ਬਾਉਲੀ ਸਾਹਿਬ ਦੀ ਕਾਰ ਸੇਵਾ ਸੀ ਉਹ ਵੀ ਸੰਪੂਰਨ ਹੋਈ ਹੈ। ਤੇ ਸਤਿਗੁਰਾਂ ਨੇ ਫਿਰ ਉਸ ਤਪੇ ਦਾ ਪਾਜ ਉਧੇੜਨ ਵਾਸਤੇ, ਪਖੰਡ ਦਾ ਨਾ ਜਿਹੜਾ ਸੀ ਪਰਦਾ ਹਟਾਉਣ ਵਾਸਤੇ ਸਾਰੀ ਸੰਗਤ ਦੇ ਵਿੱਚ ਇੱਕ ਇਹ ਵਚਨ ਕਹੇ ਨੇ ਕਿ ਭਾਈ ਇੱਥੇ ਲੰਗਰ ਤਿਆਰ ਕਰੋ, ਸਾਰੇ ਆ ਕੇ ਲੰਗਰ ਛਕੋ। ਸਾਰੀ ਸੰਗਤ ਨੇ ਆ ਕੇ ਲੰਗਰ ਛਕਣਾ ਕੀਤਾ ਹੈ। ਵੱਡੇ ਛੋਟੇ ਰਿਸ਼ੀ ਮੁਨੀ ਨਗਰ ਦੇ ਜਿਤਨੇ ਵੀ ਸਨ ਸਾਰੇ ਲੰਗਰ ਵਿੱਚ ਆਏ, ਪਰ ਉਹ ਤਪਾ ਨਹੀਂ ਆਇਆ ਹੈ। ਫਿਰ ਸਤਿਗੁਰ ਪਾਤਸ਼ਾਹ ਜੀਆਂ ਨੇ ਹੁਕਮ ਕੀਤਾ, ਜਿਹੜਾ ਭਾਈ ਹੁਣ ਆ ਕੇ ਪ੍ਰਸ਼ਾਦਾ ਛਕੇਗਾ ਉਹਨੂੰ ਇੱਕ ਮੋਹਰ ਦਕਸ਼ਣਾ ਵਜੋਂ ਦਿੱਤੀ ਜਾਵੇਗੀ। ਤਪਾ ਫਿਰ ਨਹੀਂ ਆਇਆ ਹੈ। ਫਿਰ ਸਤਿਗੁਰਾਂ ਨੇ ਦੂਸਰਾ ਵਚਨ ਕੀਤਾ, ਦੋ ਮੋਹਰਾਂ ਦਿੱਤੀਆਂ ਜਾਣਗੀਆਂ। ਤਪਾ ਫਿਰ ਵੀ ਨਹੀਂ ਆਇਆ। ਫਿਰ ਇਸੇ ਤਰ੍ਹਾਂ ਸਤਿਗੁਰੂ ਜੀਆਂ ਨੇ ਫਿਰ ਪੰਜ ਮੋਹਰਾਂ ਕਿਹਾ। ਤਪਾ ਮਨ ਦੇ ਵਿੱਚ ਲਾਲਚ ਤੇ ਬੜਾ ਕੀਤਾ, ਤਪੇ ਦੇ ਮਨ ਦੇ ਵਿੱਚ ਲਾਲਚ ਬੜਾ ਆਇਆ, ਮੈਂ ਜਾਵਾਂ ਪਰ ਜਾਵੇ ਜਾਵੇ ਕਿਵੇਂ, ਨਹੀਂ ਜਾ ਸਕਿਆ। ਫਿਰ ਜਦ ਦਸ ਮੋਹਰਾਂ ਦੀ ਗੱਲ ਹੋਈ, ਫਿਰ ਤਪੇ ਨੇ ਲਾਲਚ ਵਸ ਹੋ ਕੇ ਆਪਣੇ ਪੁੱਤਰ ਨੂੰ ਕੰਧ ਟਪਾ ਦਿੱਤਾ ਹੈ। ਜਦੋਂ ਕੰਧ ਉੱਪਰ ਚੜ੍ਹਾ ਦਿੱਤਾ, ਬਾਹਰਲੇ ਪਾਸਿਓਂ ਅੰਦਰਲੇ ਪਾਸੇ ਉਤਰਨ ਲੱਗਿਆ, ਕੰਧ ਤੋਂ ਡਿੱਗ ਗਿਆ ਤੇ ਉਹਦੀ ਲੱਤ ਟੁੱਟ ਗਈ। ਤੇ ਸਤਿਗੁਰ ਗਰੀਬ ਨਵਾਜ ਪਾਤਸ਼ਾਹ ਮਹਾਰਾਜ ਜੀਆਂ ਨੇ ਫਿਰ ਸਾਰੀ ਸੰਗਤ ਨੂੰ ਸੰਬੋਧਨ ਹੋ ਕੇ ਮੁਸਕਰਾਏ। ਉਦੋਂ ਪਤਾ ਲੱਗਿਆ, ਕਹਿਣ ਲੱਗੇ ਭਾਈ ਇਹ ਜਿਹੜਾ ਤਪਾ ਸੀ ਲਾਲਚ ਵਸ ਹੋਇਆ ਹੈ। ਤੇ ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਗੌੜੀ ਜੀ ਦੀ ਰਾਗ ਦੇ ਵਿੱਚ, ਗੌੜੀ ਜੀ ਦੀ ਵਾਰ ਦੇ ਵਿੱਚ ਸ਼ਬਦ ਉਚਾਰਨ ਕੀਤਾ ਜੋ ਆਪਾਂ ਸਰਵਣ ਕਰਦੇ ਹਾਂ। ਇਹ ਤਪਾ ਨਾ ਹੋਵੇ ਅੰਦਰੋਂ ਨਿਤ ਲੋਭੀ ਮਾਇਆ ਨੂੰ ਫਿਰੈ ਜਜਮਾਲਿਆ। ਇਹ ਲੋਭੀ ਸੀ, ਲਾਲਚੀ ਸੀ, ਤਪਾ ਨਹੀਂ ਹੈ। ਅੰਦਰ ਬਹਿ ਤਪਾ ਪਾਪ ਕਮਾਏ, ਬਾਹਰ ਬਹਿ ਤਪਾ। ਸਤਿਗੁਰੂ ਜੀ ਕਹਿੰਦੇ ਬਾਹਰੇ ਬਹਿ ਕੇ ਤਪਾ ਕਹਾਉਂਦਾ, ਬੜਾ ਤਿਆਗੀ ਕਹਾਉਂਦਾ, ਪਰ ਅੰਦਰ ਬਹਿ ਕੇ ਪਾਪ ਕਮਾਉਂਦਾ। ਤੇ ਇਹ ਤਪੇ ਨੂੰ ਕਿਤੇ ਵੀ ਢੋਈ ਨਹੀਂ ਮਿਲਣੀ ਹੈ, ਨਾ ਇਸ ਜਹਾਨ ਮਿਲੇਗੀ ਨਾ ਅਗਲੇ ਜਹਾਨ ਮਿਲੇਗੀ। ਧਰਮ ਰਾਏ ਵੀ ਕਹਿੰਦਾ ਹੈ ਇਸ ਤਪੇ ਨੂੰ ਤਿੱਥੈ ਸਿੱਟ ਪਾਇਓ ਜਿੱਥੈ ਮਹਾ ਮਹਾ ਹਤਿਆਰਿਆ, ਨੂੰ ਉੱਥੇ ਸਿੱਟ ਦਿਓ ਐਸੇ ਡੂੰਘੇ ਨਰਕ ਦੇ ਵਿੱਚ ਜਿੱਥੇ ਬੜੇ ਵੱਡੇ ਵੱਡੇ ਪਾਪੀ ਸੁੱਟੇ ਜਾਂਦੇ ਹਨ। ਇਸ ਤਰ੍ਹਾਂ ਫਿਰ ਉਹ ਤਪੇ ਨੂੰ ਸਜ਼ਾ ਮਿਲੀ। ਤੇ ਇੱਥੇ ਹੀ ਫਿਰ ਇੱਕ ਪਰੇਮੇ ਨਾਂ ਦਾ ਕੋਹੜੀ ਸੀ, ਜਿਹਦੇ ਸਰੀਰ ਤੇ ਬੜਾ ਕੋਹੜ ਲੱਗਿਆ ਸੀ ਤੇ ਉਹਦੇ ਅੰਦਰ ਸਤਿਗੁਰਾਂ ਦਾ ਜਸ ਸੁਣ ਕੇ ਸਤਿਗੁਰਾਂ ਦੇ ਦਰਸ਼ਨ ਦੀ ਬੜੀ ਤਾਂਘ ਲੱਗੀ ਤੇ ਉਹ ਫਿਰ ਘੜੀਸ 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 ਕੇ ਆਪਣੇ ਆਪ ਨੂੰ ਤੁਰਦਾ ਸੀ। ਹੱਥ ਪੈਰ ਜਿਹੜੇ ਸੀ ਉਹਦੇ ਸੜ ਚੁੱਕੇ ਸਨ। ਬੜਾ ਭਿਆਨਕ ਉਹਨੂੰ ਰੋਗ ਲੱਗਿਆ ਸੀ ਕੋਹੜ ਦਾ। ਕੋਈ ਵੀ ਉਹਦੇ ਕੋਲ ਨਹੀਂ ਸੀ ਖੜਦਾ, ਸਾਰੇ ਸਾਕ ਸੰਬੰਧੀ ਉਹਦਾ ਸਾਥ ਛੱਡ ਗਏ ਸਨ। ਪਰ ਉਹਦੇ ਮਨ ਦੇ ਵਿੱਚ ਇੱਕ ਉਮੰਗ ਉੱਠੀ ਹੈ, ਇੱਕ ਆਸ ਉੱਠੀ ਹੈ ਕਿ ਜੇ ਗੁਰੂ ਅੰਗ ਅਮਰਦਾਸ ਮਹਾਰਾਜ ਜੀਆਂ ਦੇ ਮੈਂ ਦਰਸ਼ਨ ਕਰਾਂ, ਸਤਿਗੁਰਾਂ ਦੇ ਦਰਸ਼ਨ ਕਰਨ ਨਾਲ ਮੇਰਾ ਜਿਹੜਾ ਰੋਗ ਕੱਟਿਆ ਜਾ ਸਕਦਾ। ਇਸ ਕਰਕੇ ਮਨ ਦੇ ਵਿੱਚ ਅਬ ਸਤਿਗੁਰਾਂ ਦੇ ਦਰਸ਼ਨਾਂ ਦੀ ਅਭਿਲਾਸ਼ਾ ਲੈ ਕੇ ਘੜੀਸ ਘੜੀਸ ਕੇ ਤੁਰਦਾ ਤੁਰਦਾ ਹੌਲੀ ਹੌਲੀ ਫਿਰ ਉਹ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਪਹੁੰਚਿਆ ਤੇ ਜਾ ਕੇ ਗੋਇੰਦਵਾਲ ਸਾਹਿਬ ਦਵਾਰ ਦੇ ਅੱਗੇ ਬੈਠ ਗਿਆ। ਜਾ ਕੇ ਆਪਣੇ ਸਰੀਰ ਦੇ ਉੱਪਰ ਉਹਨੇ ਸਾਰੀ ਚਰਨ ਧੂੜ ਲਾਈ, ਮੱਥੇ ਤੇ ਲਾਈ, ਸਿਰ 'ਚ ਪਾਈ। ਇੱਥੇ ਹੀ ਬੈਠਾ ਆਪਣੇ ਮਨ ਦੇ ਨਾਲ ਗੁਰੂ ਸਾਹਿਬ ਜੀ ਦੀ ਬੜੀ ਉਸਤਤ ਕਰਦਾ ਹੈ, ਸਤਿਗੁਰਾਂ ਜੀ ਦਾ ਸਿਮਰਨ ਕਰਦਾ ਹੈ ਤੇ ਆਪਣੇ ਸਰੀਰ ਦੇ ਆਪਣੇ ਮੁਖ ਦੇ ਵਿੱਚੋਂ ਬੜਾ ਉੱਚੀ ਉੱਚੀ ਉਹ ਗਾਉਂਦਾ ਹੈ ਕਿ ਗਿਆ ਕਸੋਟਾ ਲੱਧਾ, ਇੱਦਾਂ ਗਾਵੇ। ਰੋਜ਼ ਰੋਜ਼ ਗਾਉਂਦਾ ਸੀ, ਉੱਚੀ ਉੱਚੀ ਗਾਉਂਦਾ ਸੀ, ਲੋਕ ਵੇਖ ਵੇਖ ਕੇ ਹੱਸਦੇ ਤੇ ਉਹ ਤੋਂ ਵਾਰ-ਵਾਰ ਕਹਿ ਕੇ ਇਹੀ ਸ਼ਬਦ ਸੁਣਦੇ ਸਨ। ਤੇ ਉਹ ਜਾ ਕੇ ਫਿਰ ਹੁਣ ਸਤਿਗੁਰਾਂ ਦੇ ਦੁਆਰੇ ਤੇ ਬੈਠ ਗਿਆ ਤੇ ਗੁਰੂ ਜੀ ਦੇ ਦਰਸ਼ਨ ਨਹੀਂ ਫਿਰ ਉਹਨੂੰ ਹੋਏ। ਤੇ ਮਨ ਦੇ ਵਿੱਚ ਸੋਚਦਾ ਹੈ ਪ੍ਰੇਮਾ ਕੋਹੜੀ ਕਿ ਹੁਣ ਮੈਂ ਇਹ ਗੁਰੂ ਜੀ ਦਾ ਦਰ ਨਹੀਂ ਛੱਡਾਂਗਾ, ਭਾਵੇਂ ਜਿਉਂਦਾ ਰਹਾਂ ਜਾਂ ਮਰ ਜਾਵਾਂ, ਪਰ ਇਹ ਦਰ ਨਹੀਂ ਛੱਡਣਾ, ਮੈਂ ਇੱਥੇ ਹੀ ਰਹਾਂਗਾ ਗੁਰੂ ਜੀ ਦੀ ਸ਼ਰਨ ਵਿੱਚ। ਲੋਕ ਆਉਂਦੇ ਨੇ ਉਸ ਪਾਸੋਂ, ਉਸ ਤਰ੍ਹਾਂ ਕਹਾਉਂਦੇ ਨੇ ਕਿ ਭਾਈ ਦੁਬਾਰਾ ਕਹੋ, ਗਿਆ ਕਸੋਟਾ ਲੱਧਾ, ਗਿਆ ਸਰੀਰ ਮੈਨੂੰ ਲੱਭ ਗਿਆ ਹੈ, ਇਸ ਤਰ੍ਹਾਂ ਕਹਾਉਂਦੇ ਨੇ। ਤੇ ਕੋਈ ਗੁਰਸਿੱਖ ਫਿਰ ਆਉਂਦੇ ਨੇ, ਪਾਣੀ ਉਹਨੂੰ ਅੰਨ ਦਇਆ ਕਰਕੇ ਬੜੀਆਂ ਜਿਹੜੀਆਂ ਹੈ ਉਹਦੇ ਤੇ ਦਇਆ ਕਰਕੇ ਅੰਨ ਪਾਣੀ ਦੇ ਜਾਂਦੇ ਹਨ, ਪ੍ਰਸ਼ਾਦਾ ਪਾਣੀ ਛਕਾ ਦਿੰਦੇ ਹਨ। ਗੁਰੂ ਜੀ ਦੇ ਦਰਸ਼ਨਾਂ ਦੇ ਵਾਸਤੇ ਪ੍ਰੇਮ ਧਾਰ ਕੇ ਪ੍ਰੇਮਾ ਇਸੇ ਥਾਂ ਥਾਂ ਤੇ ਬੈਠਾ ਹੈ। ਤੇ ਕਈ ਵਾਰ ਜਦ ਦੁੱਖ ਅਤੇ ਪ੍ਰੇਮ ਵੱਧ ਜਾਂਦਾ ਸੀ ਤਾਂ ਉਹ ਬੋਲਦਾ ਬੋਲਦਾ ਧਰਤੀ ਤੇ ਵੀ ਡਿੱਗ ਪੈਂਦਾ ਸੀ। ਇਹ ਇਤਿਹਾਸ ਆਪਾਂ ਕੱਲ੍ਹ ਸਰਵਣ ਕੀਤਾ ਸੀ, ਆਓ ਅਗਲੇ ਇਤਿਹਾਸ ਸਰਵਣ ਕਰੀਏ। ਗੁਰੂ ਚਰਨਾਂ 'ਚ ਹਾਜ਼ਰੀ ਲਵਾਓ। ਗੁਰੂ ਚਰਨਾਂ ਦੇ ਵਿੱਚ ਨਤਮਸਤਕ ਹੁੰਦੇ ਰਸਨਾ ਪਵਿੱਤਰ ਕਰੋ। ਸਾਰੇ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਪਰਿਓ ਰਹਿ ਰੋਦਨ ਕੇ ਠਾਨਤ, ਗੁਰ ਦਰਸ਼ਨ ਕੋ ਅਤਿ ਹਿਤ ਜਾਣਤ। ਰੋਂਦਾ ਹੋਇਆ ਉੱਥੇ ਹੀ ਪਿਆ ਰਹਿੰਦਾ ਸੀ ਤੇ ਗੁਰੂ ਜੀ ਦੇ ਦਰਸ਼ਨ ਬਹੁਤ ਜ਼ਰੂਰੀ ਸਮਝਦਾ ਹੈ। ਇਮ ਵਿਆਕੁਲ ਕੋ ਦੇਖ ਦੁਖਤ ਕੋ, ਸਿੱਖ ਦਇਆ ਕਰ ਦ੍ਰਵ ਤੈ ਚਿਤ ਕੋ। ਇਸ ਤਰ੍ਹਾਂ ਫਿਰ ਉਸਨੂੰ ਬੜਾ ਦੁਖੀ ਅਤੇ ਵਿਆਕੁਲ ਹੋਇਆ ਵੇਖ ਕੇ ਸਿੱਖ ਦਇਆ ਕਰਕੇ ਪਸੀਜ ਜਾਂਦੇ ਸਨ।
ਅਰ ਜੁਗ ਜਾਰਤ ਗੁਰੂ ਅਗਾਰੀ, ਇਕ ਕੁਸ਼ਟੀ ਤਿਸ ਤਨ ਦੁਖ ਭਾਰੀ। ਇੱਕ ਸਿੱਖ ਨੇ ਜਦੋਂ ਫਿਰ ਦੇਖਿਆ, ਉਹਦੇ ਤੇ ਉਹਨੂੰ ਦਇਆ ਆਈ, ਤਰਸ ਆਇਆ, ਉਹਦਾ ਮਨ ਪਸੀਜ ਗਿਆ। ਫਿਰ ਜਾ ਕੇ ਉਹਨੇ ਗੁਰੂ ਜੀ ਦੇ ਅੱਗੇ ਬੇਨਤੀ ਕੀਤੀ, ਪਾਤਸ਼ਾਹ, ਇੱਕ ਕੋਹੜੀ ਹੈ ਜਿਹਦੇ ਸਰੀਰ ਨੂੰ ਭਾਰੀ ਦੁੱਖ ਲੱਗਿਆ ਹੋਇਆ ਹੈ। ਪਰਿਓ ਰਹਿ ਰਾਵਰ ਕੇ ਦੁਆਰੇ, ਗਾਵਤ ਗੀਤ ਹਸਾਵਤ ਸਾਰੇ। ਤੇ ਆਪ ਜੀ ਦੇ ਦੁਆਰ ਤੇ ਪਿਆ ਰਹਿੰਦਾ ਅਤੇ ਗੀਤ ਗਾ ਕੇ ਸਾਰਿਆਂ ਨੂੰ ਹਸਾਉਂਦਾ ਰਹਿੰਦਾ ਹੈ। ਦਰਸ਼ਨ ਕੋ ਚਿਤ ਚਾਹਤ ਰਹਿਤੋ, ਸਿਮਰਨ ਸਦਾ ਆਪ ਕੋ ਕਹਿਤੋ। ਤੇ ਆਪ ਜੀ ਦੇ ਦਰਸ਼ਨ ਕਰਨ ਲਈ ਉਸਦਾ ਚਿੱਤ ਚਾਹੁੰਦਾ ਰਹਿੰਦਾ ਹੈ ਅਤੇ ਸਦਾ ਹੀ ਆਪ ਜੀ ਦਾ ਸਿਮਰਨ ਕਰਦਾ ਰਹਿੰਦਾ ਹੈ। ਮੁਖ ਤੇ ਗਾਵਤ ਗੀਤ ਜੋ ਸੋ, ਕਿਆ ਕੁਛ ਕਹੈ ਜੇ ਜਾਣਤ ਕੋ। ਮੁਖ ਤੋਂ ਜਿਹੜੇ ਗੀਤ ਗਾਉਂਦਾ ਹੈ, ਕੀ ਕੁਝ ਕਹਿੰਦਾ ਹੈ, ਉਹ ਨਹੀਂ ਕੋਈ ਵੀ ਸਮਝ ਸਕਦਾ ਹੈ। ਕਿਸੇ ਨੂੰ ਸਮਝ ਨਹੀਂ ਉਹ ਆਉਂਦਾ ਹੈ ਉਹ ਕੀ ਗਾ ਰਿਹਾ ਹੈ। ਸੁਨ ਸਤਿਗੁਰ ਨੇ ਸਭ ਸਮਝਾਏ, ਹਮ ਜਾਣਤ ਹੈ ਜੋ ਕਛ ਗਾਏ। ਇਹ ਸੁਣ ਕੇ ਫਿਰ ਸਤਿਗੁਰੂ ਜੀ ਨੇ ਸਭ ਨੂੰ ਸਮਝਾਇਆ, ਕਹਿਣ ਲੱਗੇ, ਭਾਈ ਅਸੀਂ ਜਾਣਦੇ ਹਾਂ ਜੋ ਕੁਝ ਵੀ ਉਹ ਗਾਉਂਦਾ ਹੈ। ਪੜਤਾ ਵਸਤਰ ਜੋ ਮੇਰਿਆ ਗਇਓ, ਪੁਨ ਗੁਰ ਸੋ ਮੁਝ ਪ੍ਰਾਪਤ ਭਇਓ। ਤੇ ਪਾਤਸ਼ਾਹ ਕਹਿੰਦੇ, ਉਹ ਕਹਿੰਦਾ ਹੈ ਭਾਈ, ਮੇਰੇ ਸਰੀਰ ਰੂਪੀ ਵਸਤਰ ਦਾ ਪਰਦਾ ਚਲਿਆ ਗਿਆ ਸੀ, ਉਹ ਫਿਰ ਮੈਨੂੰ ਗੁਰੂ ਜੀ ਦੇ ਪਾਸੋਂ ਪ੍ਰਾਪਤ ਹੋ ਗਿਆ ਹੈ। ਮੈਂ ਕਹੂੰ ਪਾਇਓ ਤਾਹਿ ਸੋ ਗਾਵੈ, ਸਭ ਲੋਕਨ ਕੋ ਟੇਰ ਸੁਨਾਵੈ। ਤੇ ਉਸਨੇ ਮੈਨੂੰ ਭਾਵ ਗੁਰੂ ਜੀ ਨੂੰ ਪ੍ਰਾਪਤ ਕਰ ਲਿਆ ਹੈ, ਇਹ ਗੱਲ ਗਾਉਂਦਾ ਹੈ ਅਤੇ ਸਾਰੇ ਲੋਕਾਂ ਨੂੰ ਸੁਣਾਉਂਦਾ ਹੈ। ਮੈਂ ਜਾਣਤ ਹਾਂ ਤਿਸ ਕੋ ਪ੍ਰੇਮ, ਜਿਸੀ ਪ੍ਰੇਮ ਤੇ ਪ੍ਰਾਪਤ ਛੇਮ। ਤੇ ਸਤਿਗੁਰ ਪਾਤਸ਼ਾਹ ਕਹਿੰਦੇ, ਭਾਈ ਅਸੀਂ ਉਸਦੇ ਪ੍ਰੇਮ ਨੂੰ ਜਾਣਦੇ ਹਾਂ, ਤੇ ਜਿਸ ਪ੍ਰੇਮ ਤੋਂ ਉਸਨੇ ਮੁਕਤੀ ਪ੍ਰਾਪਤ ਕਰ ਲੈਣੀ ਹੈ, ਇਸ ਇਹੋ ਜਿਹਾ ਪ੍ਰੇਮ ਉਹਨੇ ਸਾਡੇ ਨਾਲ ਪਾ ਲਿਆ ਜਿਸ ਤੋਂ ਉਹਨੂੰ ਇਹ ਪ੍ਰੇਮ ਸਦਕਾ ਮੁਕਤੀ ਪ੍ਰਾਪਤ ਹੋਵੇਗੀ। ਇਸ ਪ੍ਰਕਾਰ ਦਿਨ ਕੇਤਕ ਕਿਤਕ ਬਤਾਏ, ਉੱਚੇ ਟੇਰਤ ਗੁਰੂ ਸੁਨਾਏ। ਫਿਰ ਇਸ ਪ੍ਰਕਾਰ ਉਸ ਨੇ ਇੱਥੇ ਹੀ ਬਤੀਤੇ ਸਤਿਗੁਰਾਂ ਦੇ ਦੁਆਰੇ ਅੱਗੇ ਹੀ ਪਿਆ ਰਿਹਾ ਹੈ ਤੇ ਉੱਚੀ ਆਵਾਜ਼ ਦੇ ਵਿੱਚ ਗੁਰੂ ਜੀ ਨੂੰ ਇਹ ਸੁਣਾਉਂਦਾ ਰਹਿੰਦਾ ਸੀ। ਜਬੈ ਪ੍ਰੇਮ ਨੇ ਵਿਆਕੁਲ ਕਰਿਓ, ਨਹਿ ਸੁਧ ਦੇਹ ਧਰਿਓ ਪਰ ਰਹੇ। ਤੇ ਜਦ ਪ੍ਰੇਮ ਨੇ ਬਹੁਤ ਵਿਆਕੁਲ ਕਰ ਦਿੱਤਾ ਪਰੇਮੇ ਕੋਹੜੀ ਨੂੰ, ਫਿਰ ਸਰੀਰ ਨੂੰ ਕੋਈ ਸੋਝੀ ਨਾ ਰਹੀ, ਧਰਤੀ ਤੇ ਡਿੱਗ ਪਿਆ ਹੈ। ਤਿਸ ਉਰ ਕੀ ਲਗ ਅੰਤਰ ਜਾਮੀ, ਸਰਬ ਕਲਾ ਸਮਰੱਥ ਗੁਰ ਸੁਆਮੀ। ਤੇ ਅੰਤਰਜਾਮੀ ਸਰਬ ਕਲਾ ਸਮਰੱਥ ਗੁਰੂ ਸੁਆਮੀ ਜੀ ਉਹਦੇ ਦਿਲ ਦੀ ਸਾਰੀ ਗੱਲ ਵੇਖ ਕੇ ਇਹ ਜਾਣ ਗਏ ਹਨ। ਜਾਣਿਓ ਭਗਤ ਪ੍ਰੇਮ ਜਿਹ ਜਾਗਾ, ਅਪਰ ਆਸਰੋ ਮਨ ਕਰ ਤਿਆਗਾ।
ਜਾਣ ਗਏ ਕਿ ਇਹ ਸਾਡਾ ਬੜਾ ਹੀ ਪ੍ਰੇਮੀ ਹੈ ਤੇ ਇਹ ਅੰਦਰ ਹੁਣ ਬਹੁਤ ਹੀ ਪ੍ਰੇਮ ਜਾਗ ਉੱਠਿਆ ਹੈ। ਉਸਨੇ ਮਨ ਕਰਕੇ ਹੋਰ ਸਾਰੇ ਆਸਰੇ ਛੱਡ ਦਿੱਤੇ ਹਨ, ਕੇਵਲ ਸਾਡਾ ਹੀ ਆਸਰਾ ਤੱਕ ਕੇ ਇੱਥੇ ਬੈਠਾ ਹੈ। ਥਾਉ ਨਿਥਾਵਨ ਮਾਨ ਨਿਮਾਨਾ, ਇਸ ਵਿਧ ਕੋ ਨਿਜ ਬਿਰਦ ਪਛਾਨਾ। ਨਿਥਾਵਿਆਂ ਦੇ ਥਾਂ, ਨਿਮਾਣਿਆਂ ਦੇ ਮਾਨ। ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਇਸ ਤਰ੍ਹਾਂ ਫਿਰ ਆਪਣੇ ਸਿੱਖ ਨੂੰ ਪਛਾਣ ਲਿਆ ਹੈ। ਭਏ ਪ੍ਰਸੰਨ ਸਭਨ ਸੋ ਕਹਾ, ਤਿਸ ਕੋ ਲੇ ਆਵੋ ਅਬ ਇਹਾਂ। ਤੇ ਫਿਰ ਸਤਿਗੁਰੂ ਜੀ ਨੇ ਬੜੇ ਪ੍ਰਸੰਨ ਹੋ ਕੇ ਸਭ ਨੂੰ ਕਿਹਾ, ਕਹਿਣ ਲੱਗੇ, ਭਾਈ ਉਸ ਨੂੰ ਹੁਣ ਇੱਥੇ ਲੈ ਕੇ ਆਵੋ। ਹਮਰੇ ਮੱਜਨ ਕੋ ਜਲ ਜਹਬਾ, ਸੰਚਤ ਟਿਕ ਲਿਜਾਵੋ ਤਹਿਬਾ। ਜਿੱਥੇ ਸਾਡੇ ਇਸ਼ਨਾਨ ਕਰਨ ਵਾਲਾ ਜਲ ਇਕੱਠਾ ਹੁੰਦਾ ਹੈ, ਪਾਤਸ਼ਾਹ ਜੀ ਕਹਿੰਦੇ ਭਾਈ ਜਿੱਥੇ ਸਾਡਾ ਜਿੱਥੇ ਅਸੀਂ ਜਦੋਂ ਇਸ਼ਨਾਨ ਕਰਦੇ ਹਾਂ ਉਹ ਸਾਰਾ ਜਲ ਇਕੱਠਾ ਹੋਇਆ ਟਿਕਿਆ ਪਿਆ ਹੈ, ਉਸ ਨੂੰ ਉੱਥੇ ਲੈ ਜਾਵੋ। ਨੀਕੇ ਜਾਏ ਇਸ਼ਨਾਨ ਹੈ ਇਹੀ, ਹੋਏ ਜਾਏਗੀ ਸੁਧ ਸਭ ਦੇਹੀ। ਪਾਤਸ਼ਾਹ ਕਹਿੰਦੇ ਉੱਥੇ ਉਸਦਾ ਚੰਗੀ ਤਰ੍ਹਾਂ ਇਸ਼ਨਾਨ ਕਰਾਵੋ ਸਾਡੇ ਇਸ਼ਨਾਨ ਕੀਤੇ ਹੋਏ ਜਲ ਦੇ ਵਿੱਚ, ਤੇਰੇ ਸਾਰੇ ਸਰੀਰ ਨੂੰ ਸੋਝੀ ਆ ਜਾਵੇਗੀ। ਰੰਗ ਮਜੀਠੀ ਅੰਬਰ ਲਿਆਵੋ, ਸਰਬ ਸੀਰ ਇਸੈ ਪਹਿਰਾਵੋ। ਤੇ ਮਜੀਠੀ ਰੰਗ ਦੇ ਵਸਤਰ ਲਿਆਓ ਅਤੇ ਇਸਦੇ ਸਾਰੇ ਸਰੀਰ ਤੇ ਪਵਾਓ ਜੀ। ਨਖ ਸਿਖ ਨੌ ਸਾਧਨ ਕਰ ਸਾਰੇ, ਪੁਨ ਆਨੋ ਤੁਮ ਨਿਕਟ ਹਮਾਰੇ। ਤੇ ਪਾਤਸ਼ਾਹ ਕਹਿੰਦੇ ਨਹੁੰ ਤੋਂ ਲੈ ਕੇ ਸਿਰ ਤੱਕ ਇਸ ਨੂੰ ਪੂਰਾ ਢੱਕ ਦਿਓ ਤੇ ਸਾਰਾ ਢੱਕ ਕੇ ਫਿਰ ਸਾਡੇ ਪਾਸ ਆਵੋ। ਸਿੱਖਿਆ ਕਰ ਚੌਂਕ ਗਏ ਹੈ, ਕਹਿਓ ਉਦੈ ਤਬ ਭਾਗ ਭਏ ਹੈ। ਤੇ ਗੁਰੂ ਜੀ ਦੇ ਇਹ ਵਚਨ ਸੁਣ ਕੇ ਸਿੱਖਾਂ ਨੂੰ ਬੜਾ ਚਾਅ ਚੜ੍ਹ ਗਿਆ ਤੇ ਆ ਕਹਿਣ ਲੱਗੇ ਹਨ ਇੱਕ ਦੂਸਰੇ ਨੂੰ ਕਿ ਕੋਹੜੀ ਦੇ ਹੁਣ ਭਾਗ ਜਿਹੜੇ ਨੇ ਉਹ ਸੁੱਤੇ ਭਾਗ ਜਾਗ ਪਏ ਹਨ। ਤੇ ਜਲ ਜਾਏ ਇਸ਼ਨਾਨ ਕਰਾਵਾ, ਰੰਗ ਮਜੀਠੀ ਵਸਤਰ ਉਢਾਵਾ। ਤੇ ਉਸ ਨੂੰ ਜਲ ਦੇ ਨਾਲ ਜਾ ਕੇ ਇਸ਼ਨਾਨ ਕਰਾਇਆ ਪ੍ਰੇਮੇ ਕੋਹੜੀ ਨੂੰ ਤੇ ਭਗਵੇਂ ਰੰਗ ਦੇ ਵਸਤਰ ਪਵਾ ਦਿੱਤੇ ਹਨ। ਨਖ ਸਿਖ ਸਾਧਨ ਕੀਨ ਸਰੀਰ, ਲੈ ਪਹੁੰਚੇ ਪੁਨ ਸਤਿਗੁਰ ਤੀਰ। ਤੇ ਨਹੁੰਆਂ ਤੋਂ ਲੈ ਕੇ ਸਿਰ ਤੱਕ ਉਹਦੇ ਸਰੀਰ ਨੂੰ ਢੱਕ ਦਿੱਤਾ ਹੈ। ਫਿਰ ਉਸ ਨੂੰ ਲੈ ਕੇ ਸਤਿਗੁਰੂ ਜੀ ਦੇ ਪਾਸ ਪਹੁੰਚ ਗਏ ਹਨ। ਕਿਰਪਾ ਦ੍ਰਿਸ਼ਟ ਤੇ ਦੇਖ ਕਿਰਪਾਲਾ, ਨਿਜ ਕਰ ਸੋ ਮੁਖ ਬਹਿਰ ਨਿਕਾਲਾ। ਤੇ ਕਿਰਪਾਲੂ ਜੀ ਨੇ ਪ੍ਰੇਮੇ ਕੋਹੜੀ ਕਿਰਪਾ ਦ੍ਰਿਸ਼ਟੀ ਦੇ ਨਾਲ ਵੇਖਿਆ ਹੈ ਅਤੇ ਹੱਥਾਂ ਦੇ ਨਾਲ ਉਸਦੇ ਢਕੇ ਹੋਏ ਮੁਖ ਨੂੰ ਬਾਹਰ ਕੱਢਿਆ ਹੈ।
ਦ੍ਰਿਸ਼ਟ ਪਰੀ ਸਤਿਗੁਰ ਕੀ ਜਵੈ, ਤਨ ਅਰੋਗ ਪਾ ਸੁੰਦਰ ਤਵੈ। ਤੇ ਜਦ ਸਤਿਗੁਰੂ ਜੀ ਦੀ ਦ੍ਰਿਸ਼ਟੀ ਉਸ ਤੇ ਪਈ ਤਾਂ ਉਹਦੇ ਸਾਰੇ ਸਰੀਰ ਦੇ ਜਿਹੜੇ ਰੋਗ ਸੀ ਉਹ ਸਾਰਾ ਰੋਗ ਹਟ ਗਿਆ, ਸਰੀਰ ਅਰੋਗ ਅਤੇ ਸੁੰਦਰ ਹੋ ਗਿਆ ਹੈ। ਨਿਜ ਕਰ ਤੇ ਪੁਨ ਵਸਤਰ ਦਏ ਹੈ, ਸਭ ਨਵੀਨ ਪਹਿਰਾਏ ਦਏ ਹੈ। ਫਿਰ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਆਪਣੇ ਹਸਤ ਕਮਲਾਂ ਦੇ ਨਾਲ ਉਸ ਨੂੰ ਨਵੇਂ ਵਸਤਰ ਦਿੱਤੇ ਤੇ ਸਾਰੇ ਵਸਤਰ ਨਵੇਂ ਪਵਾ ਦਿੱਤੇ ਹਨ। ਮੰਤਰ ਸੋ ਸਤਨਾਮ ਕੋ ਦੀਨਸ, ਭਾਲ ਵਿਸਾਲ ਤਿਲਕ ਤਿਨ ਕੀਨਸ। ਸਤਨਾਮ ਦਾ ਸ੍ਰੇਸ਼ਟ ਮੰਤਰ ਦਿੱਤਾ, ਮੱਥੇ ਉੱਤੇ ਵੱਡਾ ਤਿਲਕ ਲਾ ਦਿੱਤਾ ਤੇ ਧੂੜ ਦੇ ਕਿਣਕੇ ਤੋਂ ਪਰਬਤ ਬਣਾ ਦਿੱਤਾ ਹੈ। ਫਿਰ ਉਸ ਦੀ ਉਸ ਦਾ ਨਾਮ ਸਤਿਗੁਰੂ ਜੀਆਂ ਨੇ ਮੁਰਾਰੀ ਰੱਖ ਦਿੱਤਾ ਹੈ। ਸਭਾ ਮਝਾਰ ਕਹਿਓ ਗੁਰ ਬੈਠ ਮੈਨ ਹੈ ਜੇ ਸਿੱਖ ਕੇ ਐਨ। ਤੇ ਫਿਰ ਸਤਿਗੁਰੂ ਜੀਆਂ ਨੇ ਸਭ ਦੇ ਵਿੱਚ, ਸਾਰੀ ਸੰਗਤ ਦੇ ਵਿੱਚ ਇਹ ਵਚਨ ਕੀਤੇ, ਕਹਿਣ ਲੱਗੇ, ਭਾਈ ਜੇ ਕਿਸੇ ਦੇ ਘਰ ਪੁੱਤਰੀ ਹੈ ਤਾਂ ਮੇਰੀ ਆਗਿਆ ਨਾਲ ਇਸ ਨਾਲ ਵਿਆਹ ਦੇਵੋ। ਜਿਹੜਾ ਵੀ ਆਪਣੀ ਪੁੱਤਰੀ ਨੂੰ ਇਸ ਦੇ ਨਾਲ ਵਿਆਹ ਦੇਵੇਗਾ, ਸਾਹਿਬ ਜੀ ਕਹਿੰਦੇ ਭਾਈ ਉਹ ਲੋਕ ਪਰਲੋਕ ਦੇ ਵਿੱਚ ਆਨੰਦ ਲਵੇਗੀ। ਸੀਹਾਂ ਉੱਪਲ ਸਿੱਖ ਕੁਲੀਨ, ਤਿਨ ਕਰ ਜੋਰੇ ਬਿਨਤੀ ਕੀਨ। ਤੇ ਉੱਥੇ ਸੀਹਾਂ ਉੱਪਲ ਉੱਚ ਕੁਲ ਵਾਲਾ ਖੱਤਰੀ ਸੀ ਤੇ ਉਸਨੇ ਉੱਠ ਕੇ ਹੱਥ ਜੋੜ ਕੇ ਬੇਨਤੀ ਕੀਤੀ ਹੈ। ਬਰ ਪ੍ਰਾਪਤ ਕੰਨਿਆ ਘਰ ਮੇਰੇ, ਹੇ ਪ੍ਰਭ ਵਿਰੈ ਇਸ ਸੰਗ ਇਸੀ ਸੰਗ ਫੇਰੇ। ਤੇ ਕਹਿਣ ਲੱਗਿਆ, ਸਤਿਗੁਰੂ ਜੀ ਬਰ ਨੂੰ ਪ੍ਰਾਪਤ ਹੋਣ ਵਾਲੀ ਮੇਰੇ ਘਰ ਇੱਕ ਕੰਨਿਆ ਹੈ, ਹੇ ਪ੍ਰਭੂ ਜੀ ਮੇਰੀ ਕੰਨਿਆ ਨੂੰ ਇਸ ਦੇ ਨਾਲ ਵਿਆਹ ਦੇਵੋ ਜੀ। ਇਮ ਕਹਿ ਨਿਜ ਇਸਤਰੀ ਕਹ ਆਇਓ, ਕਰੂਰਾ ਕਲਹਿਨ ਨਿਠੁਰ ਸੁਭਾਇਓ। ਸੀਹਾਂ ਇਸ ਤਰ੍ਹਾਂ ਕਹਿ ਕੇ ਆਪਣੀ ਇਸਤਰੀ ਦੇ ਪਾਸ ਆਇਆ ਤੇ ਉਹਦੀ ਇਸਤਰੀ ਖੋਟੀ ਲੜਾਕੀ ਅਤੇ ਕਠੋਰ ਸੁਭਾਅ ਵਾਲੀ ਸੀ। ਤੇ ਕੇ ਸਾਥ ਨਾ ਗਾਤ ਜਨਾਈ, ਅਪਰ ਬਾਤ ਕਹਿ ਦਈ ਟਲਾਈ। ਤੇ ਗੁਰੂ ਜੀ ਦੇ ਨਾਲ ਕੀਤੀ ਗੱਲਬਾਤ ਬਾਰੇ ਸੀਹੇ ਨੇ ਜਦ ਉਸਨੂੰ ਦੱਸਿਆ ਤੇ ਹਰ ਗੱਲ ਕਹਿ ਕੇ ਉਹਨੇ ਟਾਲ ਦਿੱਤੀ ਹੈ। ਤੁਝ ਪਰ ਸਤਿਗੁਰ ਵਾਕ ਉਚਾਰੇ, ਲੰਗਰ ਟਹਿਲ ਕਰੋ ਦਿਨ ਸਾਰੇ। ਸੀਹੇ ਨੇ ਆਪਣੀ ਇਸਤਰੀ ਨੂੰ ਕਿਹਾ ਕਿ ਤੇਰੇ ਬਾਰੇ ਸਤਿਗੁਰੂ ਜੀ ਨੇ ਬਚਨ ਕੀਤੇ ਹਨ ਕਿ ਸਾਰਾ ਦਿਨ ਲੰਗਰ ਵਿੱਚ ਜਾ ਟਹਿਲ ਸੇਵਾ ਕਰੋ। ਪਤ ਤੇ ਸੁਨ ਗਵਨੀ ਜਿਸ ਕਾਲਾ, ਸੰਗ ਸੁਤਾ ਲੇ ਗੁਰ ਟਿਕ ਚਾਲਾ।
ਸੀਹੇ ਦੀ ਪਤਨੀ ਜਦ ਆਪਣੇ ਪਤੀ ਦੀ ਗੱਲ ਸੁਣ ਕੇ ਲੰਗਰ ਵੱਲ ਚਲੀ ਗਈ ਤਾਂ ਸੀਹਾ ਆਪਣੀ ਲੜਕੀ ਨੂੰ ਲੈ ਕੇ ਗੁਰੂ ਜੀ ਦੇ ਪਾਸ ਚਲਾ ਗਿਆ ਹੈ। ਤਤ ਛਿਨ ਸਾਥ ਮੁਰਾਰੀ ਤਹਾਂ ਫੇਰੇ ਦੀਏ ਭਾਉ ਕਰਮਾ। ਤੇ ਉਸੇ ਵੇਲੇ ਮੁਰਾਰੀ ਨੂੰ ਸਾਕ ਕਰ ਦਿੱਤਾ ਅਤੇ ਬੜਾ ਪ੍ਰੇਮ ਧਾਰਨ ਕਰਕੇ ਉਸ ਦੇ ਨਾਲ ਫੇਰੇ ਦੇ ਦਿੱਤੇ ਹਨ। ਭੁਗਤ ਮੁਕਤ ਤੂਰਨ ਤਿਸ ਦੀਨ, ਆਸ ਗੁਰ ਭਜੈ ਨਾ ਸੇ ਮਤਹੀਨ। ਤੇ ਗੁਰੂ ਜੀ ਨੇ ਵੀ ਫੌਰਨ ਉਹਨਾਂ ਨੂੰ ਭਗਤੀ ਮੁਕਤੀ ਤੇ ਭੁਗਤੀ ਦੇ ਦਿੱਤੀ ਹੈ। ਐਸੇ ਗੁਰੂ ਜੀ ਦਾ ਜਿਹੜੇ ਸਿਮਰਨ ਨਹੀਂ ਕਰਦੇ ਭਾਈ, ਉਹ ਮਤਹੀਣ ਹਨ। ਜੀਵ ਨਾਰਕੀ ਸੁਰਗ ਪੁਚਾਵਾ, ਅਦ ਸੋ ਰੂਪ ਬਨਾਵਾ। ਤੇ ਨਰਕ ਨਾਇਕ ਜੀਵ ਨੂੰ ਦੇਵਤਾ ਬਣਾ ਦਿੱਤਾ, ਉਹਦਾ ਅਜਿਹਾ ਅਦਭੁਤ ਸਰੂਪ, ਸੁੰਦਰ ਸਰੂਪ ਬਣਾ ਦਿੱਤਾ ਹੈ। ਭਇਓ ਅਰੋਗ ਦੇਹ ਤਿਹ ਸੁੰਦਰ, ਦਈ ਸੁੰਦਰੀ ਪੁਨ ਸੁਖ ਮੰਦਰ। ਅਰੋਗ ਹੋਣ ਕਰਕੇ ਸਰੀਰ ਵੀ ਸੁੰਦਰ ਹੋ ਗਿਆ ਤੇ ਘਰ ਦੇ ਵਿੱਚ ਸੁੱਖ ਨਾਲ ਰਹਿਣ ਵਾਸਤੇ ਇਸਤਰੀ ਵੀ ਦੇ ਦਿੱਤੀ ਹੈ। ਦੇਖਤ ਸੁਨਤ ਸਕਲ ਵਿਸਮਾਏ, ਸਤਿਗੁਰ ਮਹਿਮਾ ਲਖ ਅਧਿਕਾਏ। ਵੇਖਣ ਵਾਲੇ ਅਤੇ ਸੁਣਨ ਵਾਲੇ ਸਾਰੇ ਹੈਰਾਨ ਰਹਿ ਗਏ, ਉਹਨਾਂ ਸਤਿਗੁਰੂ ਜੀ ਦੀ ਮਹਾਨ ਮਹਿਮਾ ਵੇਖੀ ਹੈ। ਚਾਹੇ ਸੋ ਕਰੈ ਕਲਾ ਸਭ ਪੂਰਨ, ਦਾਸ ਉਧਾਰਨ ਦੁਸ਼ਟਨ ਚੂਰਨ। ਤੇ ਸਾਰੇ ਫਿਰ ਆਪਣੀ ਦੇ ਨਾਲ ਸਤਿਗੁਰੂ ਜੀ ਦੀ ਉਸਤਤ ਕਰਦੇ ਨੇ ਕਿ ਗੁਰੂ ਜੀ ਜਿਸ ਤਰ੍ਹਾਂ ਚਾਹੁੰਦੇ ਹਨ ਭਾਈ, ਉਸ ਤਰ੍ਹਾਂ ਹੀ ਕਰ ਦਿੰਦੇ ਹਨ। ਉਹ ਪੂਰਨ ਕਲਾਵਾਨ ਹਨ, ਆਪਣੇ ਸੇਵਕਾਂ ਦਾ ਉਧਾਰ ਕਰਦੇ ਨੇ ਅਤੇ ਦੁਸ਼ਟਾਂ ਦਾ ਨਾਸ਼ ਕਰਦੇ ਹਨ। ਏਕ ਘਟੀ ਮੈਂ ਸਭ ਕੁਛ ਪਾਇਓ, ਤਨ ਅਰੋਗ ਪੁਨ ਵਿਆਹ ਸੁਹਾਇਓ। ਪਰੇਮੇ ਕੋੜੀ ਨੇ ਇੱਕ ਘੜੀ ਵਿੱਚ ਹੀ ਸਭ ਕੁਝ ਪਾ ਲਿਆ। ਪਹਿਲਾਂ ਸਰੀਰ ਅਰੋਗ ਹੋ ਗਿਆ, ਫਿਰ ਵਿਆਹ ਵੀ ਹੋ ਗਿਆ ਹੈ। ਸੀਹੇ ਤ੍ਰੈ ਲੰਗਰ ਮੈਂ ਸੁਣਿਓ, ਮਹਾ ਦੁਖਦ ਚਿਤ ਮੈਂ ਸਿਰ ਧੁਨਿਓ। ਤੇ ਜਦ ਸੀਹੇ ਦੀ ਇਸਤਰੀ ਨੇ ਲੰਗਰ ਵਿੱਚ ਸੁਣਿਆ ਕਿ ਸਤਿਗੁਰਾਂ ਨੇ ਉਹਦੀ ਪੁੱਤਰੀ ਦਾ ਵਿਆਹ ਮੁਰਾਰੀ ਦੇ ਨਾਲ ਕਰ ਦਿੱਤਾ ਹੈ, ਤਾਂ ਫਿਰ ਸੀਹੇ ਦੀ ਇਸਤਰੀ ਚਿੱਤ ਦੇ ਵਿੱਚ ਮਹਾ ਦੁਖੀ ਹੋ ਕੇ ਉਹ ਸਿਰ ਉਹਨੇ ਆਪਣਾ ਮਾਰਿਆ ਹੈ। ਆਈ ਰੁਦਤ ਸਤਿਗੁਰੂ ਤੀਰ, ਇਹ ਕਿਆ ਕੀਨਸ ਹੇ ਪ੍ਰਭ ਧੀਰ। ਉਹ ਰੋਂਦੀ ਰੋਂਦੀ ਫਿਰ ਸਤਿਗੁਰੂ ਜੀ ਦੇ ਪਾਸ ਆਈ ਤੇ ਕਹਿਣ ਲੱਗੀ, ਹੇ ਧੀਰਜਵਾਨ ਪ੍ਰਭੂ ਜੀ, ਕੁਸ਼ਟੀ ਮਾਤ ਪਿਤਾ ਕੁਲਹੀਨ, ਸੁਤਾ ਨਿਵਾ ਨਿਨਾਨਵੇਂ ਕੋ ਮੁਰਦੀਨ। ਕਹਿਣ ਲੱਗੀ, ਸਤਿਗੁਰੂ ਜੀ, ਇੱਕ ਕੋਹੜੇ ਮਾਤਾ ਪਿਤਾ ਰਹਿਤ ਅਤੇ ਕੁਲਹੀਨ ਨੂੰ ਮੇਰੀ ਪੁੱਤਰੀ ਤੁਸੀਂ ਨੇ ਦੇ ਦਿੱਤੀ ਹੈ। ਸੁਨ ਸ੍ਰੀ ਅਮਰਦਾਸ ਤਬ ਹਸੇ, ਕਹਿਓ ਤਾਂ ਕਰੁਣਾ ਰੰਗ ਰਸੇ। ਇਹ ਸੁਣ ਕੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਹੱਸਣ ਲੱਗ ਪਏ ਤੇ ਫਿਰ ਕਿਰਪਾ ਦੇ ਰੰਗ ਵਿੱਚ ਰਸ ਕੇ ਉਸ ਨੂੰ ਕਹਿਣ ਲੱਗੇ ਹਨ, ਜਾਨੋ ਮਮ ਸੁਤ ਇਹੋ ਜੋ ਮੁਰਾਰੀ, ਵਿਆਹੋ ਤਨੁਜਾ ਸੰਗ ਤੁਮਾਰੀ। ਪਾਤਸ਼ਾਹ ਕਹਿਣ ਲੱਗੇ, ਭਾਈ ਇਸ ਮੁਰਾਰੀ ਨੂੰ ਹੁਣ ਮੇਰਾ ਪੁੱਤਰ ਜਾਣੋ, ਇਹ ਮੇਰਾ ਪੁੱਤਰ ਹੈ, ਇਸ ਦਾ ਮੈਂ ਤੁਹਾਡੀ ਲੜਕੀ ਦੇ ਨਾਲ ਵਿਆਹ ਕਰ ਦਿੱਤਾ ਹੈ। ਤਬ ਤਨੁਜਾ ਕੋ ਨਾਮ ਮਥੋ ਹੈ, ਨਾਮ ਮੁਰਾਰੀ ਜਾਹੇ ਕਥੋ ਹੈ। ਤੇ ਸਤਿਗੁਰ ਪਾਤਸ਼ਾਹ ਕਹਿੰਦੇ, ਭਾਈ ਇਹ ਮੇਰਾ ਪੁੱਤਰ ਹੈ ਹੁਣ ਜਿਹੜਾ ਮੁਰਾਰੀ ਹੈ, ਤੇ ਤੇਰੇ ਘਰ ਪੁੱਤਰੀ ਦਾ ਨਾਮ ਮਥੋ ਹੈ, ਤੇ ਸਾਰੇ ਤੇਰਾ ਸਿਮਰਨ ਕਰਿਆ ਕਰਨਗੇ। ਪਹਿਲਾਂ ਮਥੋ ਦਾ ਨਾਮ, ਤੇਰੀ ਪੁੱਤਰੀ ਦਾ ਨਾਮ ਲੈਣਗੇ, ਫਿਰ ਮੁਰਾਰੀ ਦਾ ਨਾਮ ਲੈਣਗੇ। ਤੇ ਜੇ ਮਥੋ ਮੁਰਾਰੀ ਦਾ ਸਿਮਰਨ ਕਰਨਗੇ, ਪਾਤਸ਼ਾਹ ਕਹਿੰਦੇ ਭਾਈ ਉਹਨਾਂ ਦੀਆਂ ਸਾਰੇ ਕੰਮ ਜਿਹੜੇ ਨੇ ਪੂਰਨ ਹੋਣਗੇ। ਤੇ ਮ- ਜਿਹੜੇ ਮਨੁੱਖ ਮੱਥੋ ਮੁਰਾਰੀ ਦੀ ਪੂਜਾ ਕਰਨਗੇ, ਉਹਨਾਂ ਦੇ ਚਿੱਤ ਦੀ ਚਿੰਤਾ ਅਤੇ ਸਰੀਰ ਦੇ ਦੁੱਖ ਰੋਗ ਸਾਰੇ ਖਤਮ ਹੋ ਜਾਣਗੇ। ਇਹ ਦੋਨੋਂ ਹੋਏ ਵਡਭਾਗੇ, ਮੇਰੀ ਪ੍ਰੇਮ ਭਗਤ ਮਹਿ ਪਾਗੇ। ਇਹ ਦੋਵੇਂ ਵੱਡੇ ਭਾਗਾਂ ਵਾਲੇ ਹੋਏ ਨੇ ਤੇ ਮੇਰੀ ਪ੍ਰੇਮ ਭਗਤੀ ਵਿੱਚ ਮਗਨ ਹਨ। ਤੂਸਨ ਹੋਏ ਪੁਨਹ ਘਰ ਗਈ, ਦੰਪਤ ਕੋ ਗੁਰ ਆਗਿਆ ਦਈ। ਇਹ ਸੁਣ ਕੇ ਸੀਹੇ ਦੀ ਇਸਤਰੀ ਆਪਣੇ ਘਰ ਨੂੰ ਚਲੀ ਗਈ। ਦੰਪਤੀ ਮੱਥੋ ਮੁਰਾਰੀ ਨੂੰ ਗੁਰੂ ਜੀ ਨੇ ਆਗਿਆ ਕੀਤੀ ਹੈ। ਮਥੋ ਅਬ ਤੁਮ ਜਾਵੋ, ਸਤਨਾਮ ਉਪਦੇਸ਼ ਦ੍ਰਿੜਾਵੋ। ਤੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਹੇ ਮੱਥੋ ਮੁਰਾਰੀ, ਹੁਣ ਤੁਸੀਂ ਜਾਓ ਤੇ ਮਨੁੱਖਾਂ ਨੂੰ ਸਤਨਾਮ ਦਾ ਉਪਦੇਸ਼ ਦ੍ਰਿੜ ਕਰਵਾਓ ਜੀ। ਗੁਰ ਸਿੱਖੀ ਜਗ ਅਧਿਕ ਬਿਰਧਾਵੋ, ਨਿਜ ਗ੍ਰਹਿ ਬਸੋ ਸਦਾ ਸੁਖ ਪਾਵੋ। ਕਹਿਣ ਲੱਗੇ, ਜਗਤ ਵਿੱਚ ਭਾਈ ਹੁਣ ਸਿੱਖੀ ਨੂੰ ਵਧਾਓ ਅਤੇ ਫੈਲਾਓ ਅਤੇ ਆਪਣੇ ਘਰ ਵਿੱਚ ਵਸ ਕੇ ਸਦਾ ਹੀ ਤੁਸੀਂ ਸੁੱਖ ਪਾਉਣਾ ਕਰੋ। ਤੇਰੋ ਵਾਕ ਪੁਰੈ ਜਿਮ ਕਹੈ, ਬਰ ਕੈ ਸਰਾਪ ਦੇਹ ਜਿਸ ਚਹੈ। ਸਾਹਿਬ ਜੀ ਕਹਿੰਦੇ, ਤੂੰ ਜਿਹੜਾ ਵੀ ਹੁਣ ਬਚਨ ਕਰੇਗਾ ਉਹ ਪੂਰਾ ਹੋਵੇਗਾ, ਜਿਸ ਨੂੰ ਮਰਜ਼ੀ ਵਰ ਜਾਂ ਸਰਾਪ ਦੇ, ਵਚਨ ਪੁਰਿਆ ਕਰੇਗਾ। ਤੇਰੀ ਭਗਤ ਪਰੀ ਅਬ ਪੂਰੀ, ਪ੍ਰਾਪਤ ਭਈ ਮਹਾਗਤ ਰੂਰੀ। ਤੇਰੀ ਭਗਤੀ ਹੁਣ ਪੂਰੀ ਹੋ ਗਈ ਹੈ, ਤੂੰ ਹੁਣ ਮਹਾਨ ਸੁੰਦਰ ਗਤੀ ਪ੍ਰਾਪਤ ਕਰ ਲਈ ਹੈ। ਤੁਝ ਸੋ ਮਿਲੈ ਸੋ ਭਵਜਲ ਤਰੈ, ਤਉ ਕਹਿਬੇ ਤਿਸ ਤੇ ਕਿਆ ਪਰੈ। ਜਿਹੜਾ ਮਨੁੱਖ ਵੀ ਤੈਨੂੰ ਆ ਕੇ ਮਿਲੇਗਾ ਉਹ ਭਵ ਸਾਗਰ ਨੂੰ ਤਰ ਜਾਵੇਗਾ। ਤੇ ਹੁਣ ਇਸ ਤੋਂ ਪਰੇ ਹੋਰ ਕੀ ਕਹੀਏ। ਭੁਗਤ ਮੁਕਤ ਨਵਤਨ ਤਿਸ ਦੈ ਕੈ, ਵਿਦਾ ਕਰਿਓ ਗਵਨਿਓ ਸੁਖ ਪੈ ਕੈ। ਤੇ ਪਰੇਮੇ ਕੋਹੜੀ ਭਾਵ ਮੁਰਾਰੀ ਨੂੰ ਭੁਗਤੀ ਮੁਕਤੀ ਅਤੇ ਨਵਾਂ ਸਰੀਰ ਦੇ ਕੇ ਵਿਦਾ ਕਰ ਦਿੱਤਾ ਤੇ ਉਹ ਸੁੱਖ ਪ੍ਰਾਪਤ ਕਰਕੇ ਸਤਿਗੁਰ ਜੀਆਂ ਦੀ ਆਗਿਆ ਲੈ ਕੇ ਉਥੋਂ ਚਲਿਆ ਗਿਆ ਹੈ।
ਗ੍ਰਹਿ ਨਿਜ ਵਸ ਗੁਰ ਸੋ ਜਸ ਕਰੰਤਾ, ਮਿਲਿਓ ਸੇ ਤਿਸ ਸੁਖ ਸੋ ਭਗਵੰਤਾ। ਤੇ ਆਪਣੇ ਘਰ ਵਿੱਚ ਵਸ ਕੇ ਗੁਰੂ ਜੀ ਦਾ ਜਸ ਕਰਦਾ ਸੀ। ਜਿਹੜਾ ਵੀ ਉਸ ਨੂੰ ਆ ਕੇ ਮਿਲਦਾ ਸੀ, ਉਹ ਵੀ ਸੁਖੀ ਹੋ ਜਾਂਦਾ ਸੀ। ਕਰੇ ਗੁਰ ਇਵ ਦੀਨਨ ਕਾਮ, ਜਾਂ ਤੇ ਦੀਨ ਦਿਆਲ ਕਹਿ ਨਾਮ। ਤੇ ਗੁਰੂ ਜੀ ਫਿਰ ਇਸ ਤਰ੍ਹਾਂ ਭਾਈ ਦੀਨ ਦੁਖੀਆਂ ਦਾ ਕੰਮ ਕਰਦੇ ਸਨ, ਇਸੇ ਕਰਕੇ ਉਹਨਾਂ ਨੂੰ ਦੀਨ ਦਿਆਲ ਕਹਿੰਦੇ ਹਨ। ਏਮ ਮਤ ਮੰਦ ਅਨੇਕ ਉਧਾਰੇ, ਜਗ ਮੈਂ ਪ੍ਰਗਟਿਓ ਜੈ ਜੈਕਾਰੇ। ਇਸ ਤਰ੍ਹਾਂ ਅਨੇਕਾਂ ਹੀ ਭੈੜੀ ਬੁੱਧੀ ਵਾਲਿਆਂ ਦਾ ਉਧਾਰ ਸਤਿਗੁਰਾਂ ਨੇ ਕੀਤਾ ਹੈ ਅਤੇ ਜਗ ਦੇ ਵਿੱਚ ਜੈ ਜੈਕਾਰ ਪ੍ਰਗਟ ਹੋਈ ਹੈ। ਪ੍ਰੇਮ ਧਰੇ ਪ੍ਰੇਮ ਜੋ ਸੁਣੈ ਸੁਨਾਵੈ, ਚਾਰ ਪਦਾਰਥ ਗੁਰ ਤੇ ਪਾਵੈ। ਪ੍ਰੇਮ ਧਾਰਨ ਕਰਕੇ ਜੋ ਵੀ ਇਹ ਇਸ ਇਤਿਹਾਸ ਨੂੰ ਸੁਣਦਾ ਹੈ ਜਾਂ ਸੁਣਾਉਂਦਾ ਹੈ, ਉਹ ਵਿਅਕਤੀ ਭਾਈ ਗੁਰੂ ਜੀ ਦੇ ਪਾਸੋਂ ਚਾਰ ਪਦਾਰਥ ਪਾ ਲੈਂਦਾ ਹੈ। ਆਓ ਅੱਜ ਦੇ ਪਾਵਨ ਇਤਿਹਾਸ ਦੇ ਰਾਹੀਂ ਧੰਨ ਸਾਹਿਬ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨੇ ਬੇਅੰਤ ਬਖਸ਼ਿਸ਼ ਕਰਕੇ ਪਰੇਮੇ ਕੋੜੂ ਕੋਹੜੀ ਦੇ ਤਨ ਨੂੰ ਅਰੋਗ ਕਰਕੇ ਨਾਮ ਦੀਆਂ ਦਾਤਾਂ ਬਖਸ਼ ਕੇ ਨਿਹਾਲ ਕੀਤਾ ਹੈ। ਤੇ ਇਸ ਪਾਵਨ ਇਤਿਹਾਸ ਦੀ ਕਥਾ ਆਪਾਂ ਅੱਜ ਸਾਰਿਆਂ ਨੇ ਸਰਵਣ ਕੀਤੀ ਹੈ। ਆਓ ਇੱਥੇ ਹੀ ਅੱਜ ਦੇ ਇਤਿਹਾਸ ਨੂੰ ਵਿਸਰਾਮ ਦਈਏ। ਸਤਿਗੁਰੂ ਜੀ ਕਿਰਪਾ ਕਰਨ ਕੱਲ੍ਹ ਦੇ ਦੀਵਾਨ ਦੇ ਵਿੱਚ ਹਾਜ਼ਰੀਆਂ ਭਰਾਂਗੇ, ਹੋਈਆਂ ਤਮਾਮ ਦੀ ਖਿਮਾ। ਲਾਸਟ ਪੰਕਤੀਆਂ ਸਰਵਣ ਕਰਕੇ ਆਓ ਸਾਰੇ ਇੱਥੇ ਹੀ ਫਤਿਹ ਬੁਲਾਈਏ ਜੀ। ਇਸ ਮਤ ਮੰਦ ਅਨੇਕ ਉਧਾਰੇ, ਜਗ ਮੈਂ ਪ੍ਰਗਟਿਓ ਜੈ ਜੈਕਾਰੇ। ਧਰੇ ਪ੍ਰੇਮ ਜੋ ਸੁਣੈ ਸੁਨਾਵੈ, ਚਾਰ ਪਦਾਰਥ ਗੁਰ ਤੇ ਪਾਵੈ। Waheguru ji ka Khalsa, waheguru ji ke fateh.